ਆਓ ਸਾਹਮਣੇ ਖੇਡਦੇ ਮੈਦਾਨ ਸਧਾਣੀ ਦੀ ਟੀਮ ਜਿਹੜੀ ਖੇਡਦੀ ਹੈ ਜੀ ਇੱਧਰ ਜਿੰਮ ਵਾਲੇ ਪਾਸੇ, ਪਾਣੀ ਦੀ ਟੈਂਕੀ ਵਾਲੇ ਪਾਸੇ ਜਿਹੜੀ ਬੱਲਰਾਂ ਦੀ ਟੀਮ ਖੇਡਦੀ ਹੈ। ਪਹਿਲੀ ਰੇਡ ਸਧਾਣੀ ਆ ਗੱਭਰੂ ਕਹਿੰਦੇ ਤਿਆਰ ਪਰ ਤਿਆਰ ਹੈ। ਫਤਿਹਾਬਾਦ ਜ਼ਿਲ੍ਹਾ ਜਾਖਲ ਦਾ ਇਲਾਕਾ ਹੈ। ਔਰ ਕਹਿੰਦੇ ਮੇਰੇ ਵੀਰੋ ਬੱਲਰਾਂ ਵਾਲਾ ਗੁਰਜੀਤ ਟਰਾਈ ਕਰਦਾ ਹੈ, ਲੱਗਿਆ ਪਿਆ ਜ਼ੋਰ ਹੈ। ਕਬੱਡੀ ਕਬੱਡੀ ਕਬੱਡੀ, ਨੰਬਰ ਕਹਿੰਦੇ ਸਧਾਣੀ ਵਾਲਾ।
ਹਾਂ ਲੈ ਵੀ ਗਗਨ, ਉਧਰ ਰਾਜੂ ਕਹਿੰਦਾ ਆਪਣੇ ਬੜੇ ਸਤਿਕਾਰਯੋਗ ਭਰਾ ਪੁੱਜਿਆ ਮਾਨਕ ਉਰਲਾਣਾ ਜੀ। ਤੇ ਰਾਜੂ ਕਹਿੰਦਾ ਗੂੜੀਆਂ ਰਿਸ਼ਤੇਦਾਰੀਆਂ ਨੇ, ਮਾਨਕ ਉਰਲਾਣਾ ਜੀ ਚੇਚੇ ਤੌਰ ਤੇ ਪੁੱਜੇ ਆ, ਗੂੜੀਆਂ ਰਿਸ਼ਤੇਦਾਰੀਆਂ। ਆ ਮੈਚ ਚੋਟੀ ਦਾ, ਆਹ ਪਈ ਹੋਈ ਕਬੱਡੀ, ਬੱਲੇ ਬੱਲੇ ਬੱਲੇ, ਪਰ ਮੁੰਡਾ ਕਹਿੰਦੇ ਸਿਰੇ ਦਾ ਨੰਬਰ ਆਪਣੀ ਟੀਮ ਦੇ ਲਈ ਜਿਹੜਾ ਜੋੜਦਾ ਹੋਇਆ ਵੀ ਜਿੱਦਬਾਜ਼ੀ ਲਈ ਛੱਡੇ ਤਖਤ ਹਜ਼ਾਰੇ ਜਾਂਦੇ ਆ।
ਮਾੜਾ ਹੋਵੇ ਟਾਈਮ ਤਾਂ ਮਿਰਜ਼ੇ ਮਾਰੇ ਜਾਂਦੇ ਆ।
ਆਹ ਬਾਹਰੋਂ ਤੱਤੇ ਤਵੇ ਤੇ ਰੋਟੀ ਸੜਦੀ ਹੁੰਦੀ ਐ,
ਤੁਣਕਾ ਤੁਣਕਾ ਕਰਕੇ ਗੁੱਡੀ
ਆਹ ਚੜਦੀ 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 ਹੁੰਦੀ ਐ, ਤੁਣਕਾ ਤੁਣਕਾ ਕਰਕੇ ਗੁੱਡੀ
ਚੜਦੀ ਹੁੰਦੀ ਹੈ। ਰੇਡ ਪਈ ਹੈ, ਬੱਲਰਾਂ ਵਾਲਾ ਗੁਰਜੀਤ ਮੇਰੇ ਵੀਰੋ ਕਮਾਲ ਕਰਦਾ ਹੋਇਆ, ਲੱਗਿਆ ਪਿਆ ਜ਼ੋਰ ਹੈ, ਵੱਜੀ ਕੈਂਚੀ ਹੈ, ਚਾਰੇ ਰਾਹ ਬੰਦ ਕਰ ਦਿੱਤੇ ਹੈ। ਆ ਕਹਿੰਦੇ ਸਾਡੀ ਖੇਡ ਕਬੱਡੀ ਦਾ ਮੇਰੇ ਵੀਰੋ ਐਨ ਕਹਿੰਦੇ ਚੋਟੀ ਦਾ ਜਾਫੀ ਹੈ ਬੱਲਰਾਂ ਵਾਲਾ ਗੁਰਜੀਤ, ਕਹਿੰਦੇ ਜੱਫਾ ਲਾ ਗਿਆ। ਆ ਕਹਿੰਦੇ ਤਾਰੂ ਹੈ, ਉੱਚਾ ਲੰਮਾ ਕੱਦ ਹੈ ਬੱਲਰਾ ਪਿੰਡ ਤਾਰੂ ਦਾ। ਰੇਡ ਪਾਉਣ ਦੇ ਲਈ ਵਧਿਆ, ਚਾਰ ਹੈ ਔਰ ਕਹਿੰਦੇ ਚਾਰੇ ਤਿਆਰ ਹੈ। ਹੁਣ ਕਹਿੰਦੇ ਸਧਾਣੀ ਪਿੰਡ ਦਾ ਟਰਾਈ ਕਰਦਾ ਹੈ, ਪਰ ਫੈਸਲੇ ਹੋ ਗਏ ਹੈ ਵੀ ਨੰਬਰ ਕਹਿੰਦੇ ਬੱਲਰਾਂ ਦੀ ਟੀਮ ਦੇ ਲਈ ਜੁੜਦਾ ਹੋਇਆ। ਰੇਡ ਪੈ ਗਈ ਹੈ ਸਮਾ ਵਾਲਿਆ, ਕਰਦੇ ਸ਼ਿਫਟ ਨੌਜਵਾਨਾਂ।
ਲਓ ਸਾਹਮਣੇ ਮੇਰੇ ਵੀਰੋ ਕਬੱਡੀ ਕਬੱਡੀ ਕਰਦਾ ਹੋਇਆ ਖਿਡਾਰੀ, ਜ਼ਿਲ੍ਹੇ ਪਟਿਆਲੇ ਦੇ ਵਿੱਚ ਲੱਗੀ ਹੋਈ ਰੌਣਕ ਹੈ। ਅੱਜ ਕਹਿੰਦੇ ਸੰਗਤ ਵੀ ਜੁੜੀ ਬੈਠੀ ਹੈ, ਪਹਿਲੇ ਸਾਲ ਦਾ ਖੇਡ ਮੇਲਾ ਖੇਡਿਆ ਜਾ ਰਿਹਾ ਹੈ। ਮਸਾਲ ਪਿੰਡ ਦੇ ਕਹਿੰਦੇ ਇਧਰਲੇ ਪਾਸੇ ਆਹ ਮੁੰਡੇ ਕਰਦੇ ਆ ਬੱਲੇ ਬੱਲੇ ਖੇਡ ਦੇ ਮੈਦਾਨ ਦੇ ਵਿੱਚ। ਟੱਕਰ ਜਿਹੜੀ ਸਿਰੇ ਦੀ ਹੈ, ਰੇਡਾਂ ਪੈਂਦੀਆਂ ਨੇ ਵੀ ਗਗਨਿਆ ਅਗਲੀਆਂ ਟੀਮਾਂ ਨੂੰ ਸੱਦਾ ਦੇ ਦੇ ਇੱਕ ਵਾਰੀ।
ਅਗਲਾ ਮੈਚ ਅਣਦਾਣਾ ਤੇ ਗਾਜੂ ਵਾਲਾ ਟੀਮਾਂ ਲੈਣਗੀਆਂ। ਬੱਲਰਾਂ ਵਾਲਾ ਗੁਲਾਬ ਕਹਿੰਦੇ ਰੇਡ ਪਾਉਣ ਦੇ ਲਈ ਵਧਿਆ। ਹੁਣ ਚਾਰ ਸਟੱਪਰ ਹੈ ਔਰ ਕਹਿੰਦੇ ਚਾਰੇ ਤਿਆਰ ਹੈ। ਕਾਫੀ ਲੰਮੇ ਸਮੇਂ ਤੋਂ ਕਹਿੰਦੇ ਬਾਅਦ ਵਾਪਸੀ ਕੀਤੀ ਹੈ ਬੱਲਰਾਂ ਵਾਲੇ ਗੁਲਾਬ ਨੇ। ਕਹਿੰਦੇ ਮੇਰੇ ਵੀਰੋ ਆ ਵੀ ਕਹਿੰਦੇ ਸਾਡੀ ਮੈਂ ਖੇਡ ਕਬੱਡੀ ਦਾ ਚੋਟੀ ਦਾ ਰੇਡਰ, ਪਰ ਸਾਹਮਣੇ 2-2 ਨਹੀਂ 1-1 ਹੀ ਹੈ। ਨੰਬਰ ਕਹਿੰਦੇ ਬੱਲਰਾਂ ਵਾਲਾ ਗੁਲਾਬ ਆਪਣੀ ਟੀਮ ਲਈ ਜੋੜਦਾ ਹੋਇਆ। ਰੇਡਾਂ ਪੈਂਦੀ ਹੈ, ਜੱਫੇ ਲੱਗਦੇ ਹੈ, ਖਾਂਗ ਪਿੰਡ ਹੈ ਔਰ ਕਹਿੰਦੇ ਹੱਲਾ ਗੱਲਾ ਹੋਈ ਜਾਂਦਾ। ਜਿੰਨੇ ਵੀ ਦਰਸ਼ਕ ਆਏ ਹੈ ਸਾਰਿਆਂ ਦਾ ਧੰਨਵਾਦ ਹੈ। ਰੇਡ ਪੈ ਗਈ ਹੈ, ਚਾਰ ਸਟੱਪਰ ਹੈ ਔਰ ਕਹਿੰਦੇ ਚਾਰੇ ਤਿਆਰ ਹੈ। ਲੈ ਵੀ ਸੱਤਿਆ ਫੜੋ ਤੇਰੀ ਨੌਜਵਾਨ, ਜਾਂ ਫਿਰ ਕਹਿੰਦੇ ਗੁਰਜੀਤ ਨੂੰ ਵੀ ਆਹ ਫੜਨਾ ਪੈਣਾ। ਚਾਰ ਸਟੱਪਰ ਹੈ, ਚਾਰੇ ਤਿਆਰ ਹੈ, ਰੇਡ ਪੈਂਦੀ ਹੈ। ਬੱਲਰਾਂ ਵਾਲਾ ਗੁਰਜੀਤ ਟਰਾਈ ਕਰਦਾ ਹੈ ਵੀ ਮਿੱਟੀ ਨਾ ਫਰੋਲ ਜੋਗੀਆ, ਨਹੀਂ ਉਹ ਲੱਭਣੇ ਲਾਲ ਗਵਾਚੇ।
ਆਓ ਮਿੱਟੀ ਨਾ ਫਰੋਲ ਜੋਗੀਆ, ਨਹੀਂ ਉਹ ਲੱਭਣੇ ਲਾਲ ਗਵਾਚੇ। ਗੱਲ ਕਹਿੰਦੇ ਪੱਕੀ ਐ, ਗੱਲ ਕਹਿੰਦੇ ਸੱਚੀ ਐ। ਪਰ ਇਧਰਲੇ ਪਾਸੇ ਮੇਰੇ ਮਿੱਤਰੋ ਖੇਡ ਮੈਦਾਨ ਦੇ ਵਿੱਚ ਪਈ ਹੋਈ ਕਬੱਡੀ ਐ। ਲੈ ਵੀ ਬੜੈਚਾ, ਇੱਕ ਮਿੰਟ ਖੜ ਜਾ, ਤੇਰਾ ਵੀ ਦੁੱਖ ਤੋੜਾਂਗੇ, ਤੇਰੀ ਵੀ ਗੱਲ ਸੁਣਾਂਗੇ। ਪਰ ਇਧਰਲੇ ਪਾਸੇ ਬੱਲੇ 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 ਬੱਲੇ।
ਇਹ ਸੋਨੂ ਗੁੱਜਰ ਸਰਪੰਚ ਦੀ ਟੀਮ ਸਪਾਂਸਰ ਕੀਤੀ ਹੋਈ ਹੈ। ਇਹ ਕਹਿੰਦੇ ਸਧਾਣੀ ਪਿੰਡ ਦਾ ਰਿੰਕੂ ਹੈ, ਇਹਨੇ ਵੀ ਕਹਿੰਦੇ ਕਹਿੰਦੇ ਕਹਾਉਂਦੇ ਡੱਕੇ ਐ। ਐਨ ਕਹਿੰਦੇ ਮੁੰਡਾ ਬੱਲੇ ਬੱਲੇ ਕਰਵਾ ਗਿਆ। ਇਹਨੇ ਕਹਿੰਦੇ ਗੋਬਿੰਦਪੁਰੀਆ ਮਾਲਾ ਵੀ ਫੜਿਆ, ਨਾਲ ਕਹਿੰਦੇ ਜਲਵੇੜੇ ਦਾ ਕੁਲਵਿੰਦਰ ਵੀ ਫੜਿਆ। ਇਹ ਸਾਡੀ ਮਾਂ ਖੇਡ ਕਬੱਡੀ ਦਾ ਟੱਪਰ ਹੈ ਮੇਰੇ ਵੀਰੋ। ਮੁੰਡਾ ਕਹਿੰਦੇ ਚੋਟੀ ਦਾ ਜੱਫਾ ਲਾ ਗਿਆ। ਸਧਾਣੀ ਵਾਲੀ ਦੀ ਰੇਡ ਤੇ ਬੋਲ ਸਮਾਉ ਵਾਲੇ ਦੇ ਹੈ।
ਲਓ ਸਾਹਮਣੇ ਰੇਡ ਕਹਿੰਦੇ ਫੇਰ ਮੇਰੇ ਵੀਰ ਉਧਰ ਮਿੱਤਲ ਸਾਹਿਬ ਵੀ ਬੈਠੇ ਐ, ਮਿੱਤਲ ਮੰਡੀ ਦਾ ਧੰਨਵਾਦ ਹੈ। ਭਾਜਪਾ ਦੇ ਕਹਿੰਦੇ ਵੱਡੇ ਆਗੂ ਐ, ਪੁੱਜੇ ਹੋਏ ਐ। ਪਰ ਇਧਰਲੇ ਪਾਸੇ ਰੇਡ ਤੇ ਚਾਰੋਂ ਦੇ ਚਾਰੋਂ ਤਿਆਰ ਮੇਰੇ ਮਿੱਤਰੋ। ਖੇਡ ਦੇ ਮੈਦਾਨ ਦੇ ਵਿੱਚ ਟੱਕਰ ਸਿਰੇ ਦੀ ਐ, ਇੱਕ ਦੇ ਪੱਟੀ ਖੁੱਚ, ਪੱਟੀ
ਬੱਲੇ ਬੱਲੇ ਬੱਲੇ, ਆ ਜਾਫੀ ਕਹਿੰਦੇ ਬਾਹਲਾ ਖਤਰਨਾਕ ਜਾਫੀ ਹੈ ਮੇਰੇ ਵੀਰੋ। ਆ ਕਹਿੰਦੇ ਸਤਨਾਮ ਸੱਤਾ ਲਾਉਂਦਾ ਪਿਆ ਜੱਫਾ, ਕਰਵਾਉਂਦਾ ਬੱਲੇ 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 ਬੱਲੇ। ਵੀ ਬੱਲੀਏ ਬਣਾਂਗੇ ਝਾਂਜਰ ਤੇਰੀ, ਨਾਲ ਨਾਲ ਤੇਰੇ ਤੁਰਨਾ, ਜਾਂ ਮਿੱਤਰਾਂ ਨੇ ਕੋਕਾ ਬਣਨਾ ਜਾਂ ਬਣ ਜਾਣਾ ਸੁਰਮਾ, ਨਹੀਂ ਤੇ ਪੱਕੇ ਬਣ ਜਾਂਗੇ ਗਾਨੀ ਤੇਰੀ ਦੇ ਮਣਕੇ।
ਓ ਹੁਣ ਤੈਨੂੰ ਟੱਕਰਾਂਗੇ ਸੱਜਰੇ ਸ਼ਰੀਕ ਤੇਰੇ ਬਣ ਕੇ, ਹੁਣ ਤੈਨੂੰ ਟੱਕਰਾਂਗੇ ਸੱਜਰੇ ਸ਼ਰੀਕ ਤੇਰੇ ਬਣ ਕੇ। ਲੈ ਵੀ ਠੇਕੇਦਾਰਾ ਖੜ ਜਾ, ਤੇਰਾ ਵੀ ਦੁੱਖ ਤੋੜਾਂਗੇ, ਤੇਰਾ ਵੀ ਇਲਾਜ ਕਰਾਂਗੇ।
ਪਰ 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 ਮੈਂ ਪਹਿਲਾਂ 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 ਸਮਾਉ ਵਾਲਿਆ ਪਹਿਲਾਂ ਆਖਿਆ, ਆ ਕਹਿੰਦੇ ਸਧਾਣੀ ਵਾਲਾ ਰਿੰਕੂ ਐ, ਇਹਨੇ ਕਹਿੰਦੇ ਗੋਬਿੰਦਪੁਰੀਆ ਮਾਲਾ ਵੀ ਫੜਿਆ।
ਆਓ ਬੱਲੇ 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 ਬੱਲੇ। ਲੈ ਵੀ ਗਗਨ, ਇਹਦੇ ਬਾਰੇ ਤਾਂ ਇੱਕੋ ਹੀ ਗੱਲ ਕਹਿ ਸਕਦੇ ਆ ਵੀ ਕੰਮ ਕੁੰਮ ਮਿੱਤਰਾਂ ਦਾ ਕੋਈ ਨਹੀਂ ਅੜਦਾ।
ਸਾਡੀ ਜਿੱਥੇ ਕਿਤੇ ਅੜਦੀ ਗਰਾਰੀ ਅੜਦੀ, ਗਰਾਰੀ ਅੜੀ ਹੋਈ ਐ। ਹੁਣ ਕੌਣ ਕੱਢੂ? ਹੁਣ ਕਹਿੰਦੇ ਮੇਰੇ ਵੀਰੋ ਗੁਰਜੀਤ, ਗੁਰਜੀਤ ਬੱਲਰਾਂ ਵਾਲਾ। ਏ ਬੱਲੇ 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 ਬੱਲੇ, ਕਬੱਡੀ ਕਬੱਡੀ ਕਬੱਡੀ।
ਏ ਥਾ, ਏ ਥਾ, ਏ ਥਾ।
ਮੈਚ ਮੁੱਕ ਗਿਆ ਤੇ ਟੀਮ ਜਿੱਤ ਗਈ, ਸਧਾਣੀ ਦੀ ਟੀਮ ਜਿਹੜੀ ਜਿੱਤ।